ਘਰੋਂ ਨਿਕਲਣਾ ਤੇ ਉਹਨੇ ਵਹੁਟੀ ਨੂੰ ਕਿਹਾ ਸੀ ਵੀ ਜੋ ਅੱਜ ਸਮਾਨ ਚਾਹੀਦਾ ਹੋਵੇ ਨਾ, ਬਸ ਰੁੱਕਾ ਮੇਰੀ ਜੇਬ 'ਚ ਪਾ ਦੇਣਾ, ਹੋਰ ਮੈਨੂੰ ਕਹਿਣਾ ਕੁਝ ਨਹੀਂ। ਮੇਰੇ ਜਿਹੜੇ ਅੰਦਰ ਅੱਲਾ ਦੀ ਇਬਾਦਤ ਹੈ ਨਾ, ਉਹ ਰੁਕੇ ਨਾ। ਗੱਲਬਾਤ ਕਰਦੇ, ਗੱਲ ਧਿਆਨ ਨਾਲ ਸੁਣਿਓ। ਉਹਨੇ ਰੁੱਕਾ ਪਾ ਦੇਣਾ ਤੇ ਉਹਨੇ ਜੇਬ 'ਚ ਪਾ ਲੈਣਾ, ਵੇਖਣਾ ਨਹੀਂ। ਹੁਣ ਜਦੋਂ ਦੁਕਾਨ ਤੇ ਗਿਆ ਨਾ ਹਕੀਮੀ ਦੀ, ਬਹਿੰਦਿਆਂ ਹੀ ਅੱਲਾ ਨੂੰ ਯਾਦ ਇਬਾਦਤ ਕਰਕੇ ਰੁੱਕਾ ਕੱਢਣਾ। ਇਹ ਵਹੁਟੀ ਨੇ ਕੀ ਲਿਖਿਆ, ਅੱਜ ਦਾ ਸਮਾਨ ਲਿਖਿਆ, ਫਲਾਣੀ ਦਾਲ ਇੰਨੀ, ਫਲਾਣੀ ਦਾਲ ਇੰਨੀ, ਸੁੰਢ ਇੰਨੀ, ਜਵੈਣ ਇੰਨੀ, ਲੂਣ ਇੰਨਾ, ਤੇ ਉਹਨੇ ਅੱਗੇ ਪੈਸੇ ਭਰੀ ਜਾਣੇ। ਜੋੜ ਆ ਗਿਆ ਨਾ ਡੇਢ ਸੌ, ਜੋੜ ਆ ਗਿਆ ਸਵਾ ਸੌ, ਜੋੜ ਆ ਗਿਆ ਢਾਈ ਸੌ, ਜੋੜ ਆ ਗਿਆ ਦੋ ਸੌ, ਬਸ ਲਾ ਲੈਣਾ। ਰੁੱਕਾ ਰੱਖਤਾ ਸ਼ੀਸ਼ੇ ਦੇ। ਹੁਣ ਮਰੀਜ਼ ਵੇਖਣੇ ਸ਼ੁਰੂ ਕਰਤੇ। ਜਿੱਥੇ ਡੇਢ ਸੌ ਪੂਰਾ ਹੋ ਗਿਆ, ਜਿੰਨਾ ਅੱਜ ਦਾ ਖਰਚਾ ਹੈ, ਦੁਕਾਨ ਬੰਦ। ਆਖੋ ਸਾਹਿਬ, ਜਿੱਥੇ ਡੇਢ ਸੌ ਪੂਰਾ ਹੋ ਗਿਆ, ਦੁਕਾਨ ਬੰਦ ਤੇ ਸਿੱਧਾ ਮਸੀਤ, ਅੱਲਾ ਦੀ ਇਬਾਦਤ ਜੁੜ ਜਾਣਾ। ਅੱਜ ਦਾ ਖਰਚਾ ਭੇਜਦਾ ਤੂੰ। ਆਖੋ Satnam. ਸ਼ਾਮ ਨੂੰ ਜਾਣਾ, ਡੇਢ ਸੌ ਦਾ ਸਮਾਨ ਲੈ ਗਿਆ, ਉਹਨੇ ਆ ਗਏ ਹੈ, ਘਰ ਲੈ ਜਾਣਾ, ਫਿਰ ਅੱਲਾ ਦੀ ਇਬਾਦਤ। ਆ ਰੂਹਾਂ ਨੇ ਹੈ ਮਾਇਆ ਮਮਤਾ ਮੋਹਣੀ ਦਾ ਮੋਹ। ਇੱਕ ਦਿਨ ਵਹੁਟੀ ਨੇ ਰੁੱਕਾ ਲਿਖਿਆ, ਉਸੇ ਤਰ੍ਹਾਂ ਸਮਾਨ ਲਿਖਿਆ, ਹਰੀ ਲਾਚੀ ਪੰਜਾਹ ਗ੍ਰਾਮ, ਵੱਡੀ ਲਾਚੀ ਪੰਜਾਹ ਗ੍ਰਾਮ, ਫਲਾਣੀ ਇੰਨੀ, ਫਲਾਣੀ ਇੰਨੀ, ਤੇ ਸੱਤਵੇਂ ਨੰਬਰ ਤੇ ਲਿਖਿਆ ਬੇਟੀ ਦੇ ਦਹੇਜ ਦਾ ਸਮਾਨ। ਰਿਸ਼ਤਾ ਹੋ ਗਿਆ ਸੀ, ਬੱਚੀ ਵੱਡੀ ਹੋ ਗਈ ਤੇ ਉਹਦੇ ਸਾਰਾ ਦਾਜ ਦਾ ਸਮਾਨ। ਹੁਣ ਉਹ ਕੰਮ ਲੰਬਾ ਹੀ ਦੋ ਚਾਰ ਲੱਖ ਦਾ। ਉਹ ਪੜ੍ਹ ਕੇ ਨਾ ਇੱਥੇ ਵੱਜੀ ਗੱਲ, ਕਹਿੰਦੇ ਹੁਣ ਅੱਜ ਹੁਣ ਦੁਕਾਨ ਕਿੰਨਾ ਚਿਰ ਖੋਲਾਂਗਾ ਵੀ, ਇਹ ਤੇ ਬੜਾ ਲੰਬਾ ਹੈ। ਬੱਚੀ ਦੇ ਦਹੇਜ ਦਾ ਸਾਰਾ ਸਮਾਨ ਸੱਤ ਨੰਬਰ ਤੇ, ਉਹ ਉੱਤੇ ਪੈਸੇ ਭਰੀ ਗਿਆ ਜੀ, ਲਾਚੀ ਇੰਨੇ ਦੀ, ਫਲਾਣੀ ਇੰਨੇ ਦੀ। ਤੇ ਜਿੱਥੇ ਲਿਖਿਆ ਸੀ ਨਾ ਬੱਚੀ ਦੇ ਦਹੇਜ ਦਾ ਸਮਾਨ, ਉੱਥੇ ਉਹਨੇ ਪੈਸੇ ਨਹੀਂ ਭਰੇ। ਉੱਥੇ ਹਕੀਮ ਨੇ ਲਿਖਤਾ ਅੱਲਾ ਦਾ ਕੰਮ ਅੱਲਾ ਜਾਣੇ। ਉਹਨੇ।
ਬਾਕੀ ਜੋੜ ਲਾ ਲਿਆ। ਅੱਲਾ ਦਾ ਕੰਮ ਅੱਲਾ ਜਾਣੇ। ਹੁਣ ਜਿਹੜਾ ਬਾਕੀ ਜੋੜ ਆਇਆ ਨਾ, ਦੋ ਸੌ ਆਇਆ, ਢਾਈ ਸੌ ਆਇਆ, ਬਸ ਭੇਜੋ ਬਈ ਮਰੀਜ਼। ਹੁਣ ਮਰੀਜ਼ ਢਾਈ ਸੌ ਤੱਕ ਹੀ ਵੇਖਣੇ, ਜਿੱਥੇ ਢਾਈ ਸੌ ਇਕੱਠਾ ਹੋ ਗਿਆ ਬਸ ਕੰਮ ਬੰਦ। ਅੱਲਾ ਦੀ ਇਬਾਦਤ, ਅੱਲਾ ਦੀ ਇਬਾਦਤ। ਕਹਿੰਦੇ ਅਜੇ ਸਵਾ ਦੋ ਸੌ ਹੀ ਵਟਿਆ, ਇੱਕ ਮਰੀਜ਼ ਆਇਆ, ਕਹਿੰਦਾ ਜੀ ਮੈਨੂੰ ਪਛਾਣਿਆ ਹਕੀਮ ਜੀ, ਮੈਨੂੰ ਪਛਾਣਿਆ? ਕਹਿੰਦੇ ਨਹੀਂ। ਕਹਿੰਦੇ ਮੈਂ ਅੱਜ ਤੋਂ ਬਾਰਾਂ ਚੌਦਾਂ ਸਾਲ ਪਹਿਲੇ ਆਇਆ ਸੀ, ਉਦੋਂ ਤੁਹਾਡੀ ਬੇਟੀ ਅੱਠ ਦਸ ਸਾਲ ਦੀ ਇੱਥੇ ਖੇਡਦੀ ਪਈ ਸੀ ਦੁਕਾਨ ਤੇ, ਤੁਹਾਡੀ ਬੇਟੀ ਹੁਣ ਹੋ ਗਈ ਹੋਣੀ ਹੈ ਬਾਈ ਚੌਵੀ। ਤੇ ਕਹਿੰਦੇ ਮੈਂ ਤੁਹਾਡੇ ਕੋਲ ਦਸ ਬਾਰਾਂ ਸਾਲ ਪਹਿਲੇ ਆਇਆ ਸੀ ਤੇ ਕਿਸੇ ਦੇ ਨਾਲ ਆਇਆ ਸੀ, ਤੇ ਉਹ ਜਿਹੜੇ ਦੇ ਨਾਲ ਮੈਂ ਆਇਆ ਸੀ ਉਹਨੂੰ ਤੁਸੀਂ ਦਵਾਈ ਦਿੱਤੀ ਤੇ ਤੁਹਾਡਾ ਜੋੜ ਪੂਰਾ ਹੋ ਗਿਆ, ਤੁਸੀਂ ਕਿਹਾ ਜੀ ਦੁਕਾਨ ਬੰਦ, ਆਖੋ ਸੱਤ। ਤੇ ਕਹਿੰਦੇ ਮੈਂ ਰਿਕਵੈਸਟ ਕੀਤੀ ਸੀ ਤੁਹਾਨੂੰ ਕਿ ਦੁਕਾਨ ਤੇ ਬੰਦ ਹੋ ਗਈ ਹੈ, ਪਰ ਸਾਡੇ ਘਰ ਔਲਾਦ ਨਹੀਂ, ਕੋਈ ਦਵਾਈ ਦੇ ਦੇ। ਤੇ ਤੁਸੀਂ ਕਿਹਾ ਸੀ ਵੀ ਮੇਰਾ ਬੰਦ ਦਾ ਟਾਈਮ ਹੋ ਗਿਆ, ਵੀ ਮੇਰੇ ਜਿੰਨੀ ਮੈਨੂੰ ਲੋੜ ਹੈ ਅੱਜ ਦੇ ਪੂਰੇ ਹੋ ਗਏ। ਇਹ ਰੱਜ ਜੇ ਰੱਜ ਬੜੀ ਮੁਸ਼ਕਲ ਮਿਲਦਾ ਜੀ, ਆ ਤੇਰਾ ਤੇਰਾ ਜੀ। ਤੇ ਕਹਿੰਦੇ ਮੈਂ ਰਿਕਵੈਸਟ ਕੀਤੀ ਵੀ ਮੈਂ ਬਾਹਰਲੇ ਮੁਲਕ ਤੋਂ ਆਇਆ, ਤੇ ਕਹਿੰਦੇ ਜਦੋਂ ਮੈਂ ਰਿਕਵੈਸਟ ਕੀਤੀ ਤੇ ਤੁਸੀਂ ਆਖਿਆ ਫਿਰ ਮੈਂ ਮਾਇਆ ਨਹੀਂ ਲੈਣੀ, ਮਾਇਆ ਵਾਲਾ ਕੰਮ ਮੇਰਾ ਅੱਜ ਦਾ ਅੱਲਾ ਨੇ ਪੂਰਾ ਕਰਤਾ, ਤੇ ਤੁਸੀਂ ਮੈਨੂੰ ਪੰਦਰਾਂ ਦਿਨ ਦੀ ਦਵਾਈ ਦਿੱਤੀ ਬੱਚਾ ਹੋਣ ਦੀ, ਤੇ ਆਖਿਆ ਵੀ ਮਾਇਆ ਨਹੀਂ ਲੈਣੀ, ਕੋ ਮੈਨੂੰ ਅੱਜ ਦਾ ਅੱਲਾ ਨੇ ਭੇਜਤਾ ਜਿੰਨਾ ਮੈਨੂੰ ਲੋੜ ਹੈ। ਤੇ ਉਹ ਅੱਗੋਂ ਕੀ ਕਹਿੰਦਾ? ਕਹਿੰਦਾ ਜੀ ਉਹ ਪੰਜ ਦਿਨ ਦਵਾਈ ਖਾਧੀ, ਸਾਡੇ ਤੇ ਕਿਰਪਾ ਹੋ ਗਈ, ਅਸੀਂ ਦਵਾਈ ਰੱਖ ਛੱਡੀ। ਦੋ ਤਿੰਨ ਸਾਲ ਚਾਰ ਸਾਲ ਬਾਅਦ ਫਿਰ ਸਮਾਂ ਬਣਨਾ ਸੀ, ਫਿਰ ਤੁਹਾਡੀ ਦਵਾਈ ਖਾਧੀ। ਦੋ ਤਿੰਨ ਸਾਲ ਬਾਅਦ ਫਿਰ ਸਮਾਂ ਬਣਨਾ ਸੀ, ਫਿਰ ਤੁਹਾਡੀ ਦਵਾਈ ਤੁਸੀਂ ਪੰਦਰਾਂ ਦਿਨ ਦੀ ਦਿੱਤੀ। ਕਹਿੰਦਾ ਜੀ ਸਾਡੇ ਘਰ ਤਿੰਨ ਪੁੱਤਰ ਹੋਏ। ਤੇ ਕਹਿੰਦੇ ਮੈਂ ਤੋਂ ਮੇਰੇ ਕੋਲ ਤੁਸੀਂ ਪੈਸੇ ਨਹੀਂ ਲਏ, ਮੈਂ ਤੁਹਾਡੀ ਇੱਥੇ ਬੇਟੀ ਖੇਡਦੀ ਵੇਖੀ ਸੀ ਉਦੋਂ ਦਸ ਸਾਲ ਦੀ ਸੀ, ਤੇ ਅਸੀਂ ਹੁਣ ਆਣਾ ਸੀ ਤੇ ਅਸੀਂ ਸੋਚਿਆ ਬੱਚੀ ਜਵਾਨ ਹੋ ਗਈ ਹੋਣੀ। ਕਹਿੰਦਾ ਜੀ ਅੱਜ ਨਾ ਨਾ ਕਰਿਓ, ਮੈਂ ਬਾਹਰ ਟਰੱਕ ਭਰ ਕੇ ਲਿਆਇਆ, ਸਾਰੇ ਦਾਜ ਦਾ ਸਮਾਨ ਟਰੱਕ ਭਰ ਕੇ ਲਿਆਇਆ, ਮੇਰਾ ਇਹ ਟਰੱਕ ਪ੍ਰਵਾਨ ਕਰ ਲਓ। ਜੈਕਾਰਾ ਬੁਲਾ ਉਹਨੂੰ ਫਿਕਰ ਹੈ, ਉਹ ਕੀ।
ਰੋ ਪਿਆ, ਰੋ ਪਿਆ, ਕਹਿੰਦਾ ਇੰਨੀ ਨੇੜੇ ਅੱਲਾ, ਇੰਨੀ ਨੇੜੇ ਆ ਬਣੋ ਕਿ ਮੈਂ ਰੁੱਕੇ ਤੇ ਇੰਨਾ ਹੀ ਲਿਖਿਆ, ਦਹੇਜ ਦੇ ਅੱਗੇ ਰਕਮ ਨਹੀਂ ਪਾਈ, ਅੱਲਾ ਦਾ ਕੰਮ ਅੱਲਾ ਜਾਣੇ, ਤੇ ਤੂੰ ਇੰਨੀ ਨੇੜੇ ਆ, ਅੱਜ ਦਾ ਦਿਨ ਵੀ ਨਹੀਂ ਟੱਪਣ ਦਿੱਤਾ ਹੀ। ਕਹਿ ਦਿਓ ਗੱਜ ਕੇ ਸਤਨਾਮ, ਅੱਜ ਦਾ ਦਿਨ ਵੀ ਨਹੀਂ। ਸਮਝ ਗਏ ਕਲਾ ਤੇਰੀ ਵਰਤੀ। ਕਹਿੰਦੇ ਜਦੋਂ ਘਰ ਇਬਾਦਤ ਕਰਕੇ ਪਹੁੰਚਿਆ ਤੇ ਘਰ ਵਾਲੀ ਪੁੱਛਦੀ, ਜੀ ਰੋਜ਼ ਤੇ ਰੁੱਕਾ ਪੂਰਾ ਕਰਦੇ ਹੋ, ਅੱਜ ਸੱਤ ਨੰਬਰ ਦਾ ਕੀ ਕੀਤਾ? ਤੇ ਕਹਿੰਦਾ ਭਾਗਾਂ ਵਾਲੀਏ ਪੜ ਅੱਲਾ ਦਾ ਕੰਮ ਅੱਲਾ ਜਾਣੇ, ਸੱਤ ਨੰਬਰ ਤੇ ਉਹ ਅੱਲਾ ਇਹੋ ਜਿਹਾ ਵਰਤਿਆ ਕਿ ਅੱਜ ਹੁਣ ਤੇਰਾ ਘਰ ਛੋਟਾ ਪੈ ਜਾਏਗਾ, ਟਰੱਕ ਸੰਭਾਲਣਾ ਔਖਾ ਹੋ ਜਾਊ। ਇਹ ਕਈ ਬੜੀ ਵਧੀਆ ਚੀਜ਼ਾਂ ਆਉਂਦੀਆਂ ਨੇ, ਵਿਸ਼ਵਾਸ ਬੜਾ, ਕਿਉਂਕਿ ਜਦ ਤੱਕ ਦਲੀਲ ਨਾ ਆਵੇ ਨਹੀਂ ਗੱਲ ਬਣਨੀ ਹੈ। ਦ੍ਰਿਸ਼ਟਾਂਤ ਤੇ ਕੁਝ ਵੀ ਹੈ, ਪਰ ਆ ਤੇਰਾਂ ਤੇਰਾਂ ਜੇ, ਆ ਰੱਜ ਜੇ, ਆ ਧਰਮ ਦੀ ਕਿਰਤ ਜੇ, ਜਰਾ ਜਿਹਾ ਹੈਂਡਲ ਦੂਜੇ ਬੰਨੇ ਲੈ ਜਾਓ ਤੇ ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ, ਇਹਦੇ ਦੰਦ ਵੀ ਨਹੀਂ ਪਰ ਜੱਗ ਨੂੰ ਖਾਈ ਜਾ ਰਹੀ। ਜੱਗ ਖਾਇਆ ਮਨਮੁਖ ਖਾਧੇ ਗੁਰਮੁਖ, ਆ ਹਕੀਮ ਗੁਰਮੁਖ ਜਿਹਨੇ ਸੱਚ ਨਾਮ ਚਿਤ ਲਾਇਆ। ਆ ਬਾਬੇ ਨੇ ਸਿਖਾਇਆ ਧਰਮ ਦੀ ਕਿਰਤ। ਬੇਬੇ ਨਾਨਕੀ ਦਾ ਬੇੜਾ
ਜਿੱਥੇ ਤੋਲੇ ਤੇਰਾ ਤੇਰਾ, ਬੇਬੇ ਨਾਨਕੀ ਦਾ ਬੇੜਾ ਜਿੱਥੇ ਤੋਲੇ ਤੇਰਾ ਤੇਰਾ। ਕਿਰਤ ਵਿਰਤ ਕਰ ਧਰਮ ਦੀ, ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ।
ਵਾਹ ਵਾਹ,
ਪਾਰਸ ਪਰਸ ਅਪਰਸ ਹੋਏ, ਪਰ ਤਨ ਪਰ ਤਨ ਹੱਥ ਨਾ ਲਾਵੇ।
ਆਹਾ ਵਾਹ ਵਾਹ।
ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੇ।
ਬੇਬੇ ਨਾਨਕੀ ਦਾ ਵੇੜਾ ਜਿੱਥੇ ਤੋਲੇ
ਤੇਰਾ ਤੇਰਾ,
ਬੇਬੇ ਨਾਨਕੀ
ਦਾ ਬੇੜਾ ਜਿੱਥੇ ਤੋਲੇ ਤੇਰਾ ਤੇਰਾ।
ਬੇਬੇ ਇੱਕ ਗੱਲ ਕਰਾਂ, ਆ ਸੰਗਤ ਮਿਸਤਰੀ ਵੀ ਬੈਠੇ ਹੋਏ ਆ। ਬਾਬਾ ਨੰਦ ਸਿੰਘ ਜੀ ਨੇ ਮਿਸਤਰੀਆਂ ਨੂੰ ਵੀ ਤੇਰਾਂ ਤੇਰਾਂ ਵਾਲੀ ਕਿਰਤ ਸਿਖਾਈ, ਤੇਰਾਂ ਤੇਰਾਂ। ਮੈਂ ਕਿਹਾ ਕਿਤੇ ਨੌਕਰੀਆਂ ਵਾਲੇ ਮਿਸਤਰੀ ਮਜ਼ਦੂਰ ਇਹ ਨਾ ਸਮਝ ਜਾਣ ਵੀ ਦੁਕਾਨਦਾਰਾਂ ਲਈ ਹੈ। ਇੱਕ ਮਿਸਤਰੀ ਆ ਗਿਆ ਸੀ ਬਾਬਾ ਜੀ, ਕਹਿੰਦੇ ਸ਼ਾਂਤੀ ਨਹੀਂ, ਘਰ ਬਰਕਤ ਨਹੀਂ। ਉਹਨੇ ਕਿਹਾ ਕੋਈ ਸ਼ਬਦ ਦੱਸਣਗੇ। ਬਾਬਾ ਜੀ ਕਹਿੰਦੇ ਕੀ ਕਿਰਤ ਹੈ ਜੀ? ਕਹਿੰਦੇ ਮਿਸਤਰੀ ਦੀ। ਕਿੰਨੀ ਦਿਹਾੜੀ ਲੈਂਦੇ ਹੋ? ਬਾਰਾਂ ਆਨੇ। ਉਦੋਂ ਬਾਰਾਂ ਆਨੇ ਦਿਹਾੜੀ ਸੀ। ਆਹ ਤੇਰਾਂ ਤੇਰਾਂ ਜੇ। ਬਾਬਾ ਜੀ ਕਹਿੰਦੇ ਮਾਲਕ ਨੂੰ ਕੰਮ ਚੌਦਾਂ ਆਨੇ ਦਾ ਕਰਕੇ ਦਿਆ ਕਰੋ, ਘਰ ਸ਼ਾਂਤੀ ਵੀ ਹੋ ਜਾਏਗੀ। ਕੰਮ ਚੌਦਾਂ ਆਨੇ ਦਾ, ਆਹ ਤੇਰਾਂ ਤੇਰਾਂ, ਉਜ਼ਰ ਤੋਂ ਵੱਧ ਦੇ। ਵਿੱਚ ਗੁਰੂ ਅਰਜਨ ਦੇਵ ਜੀ ਨੇ ਆਖਿਆ ਸੀ ਤੇਰਾ ਤੜਵਈ ਦਾ ਕੰਮ ਹੈ, ਤੋਲ ਖੁੱਲਾ ਤੋਲੀ। ਤੇ ਕੋਈ ਗਰੀਬ ਆ ਗਿਆ ਨਾ, ਜੋ ਸੌਦਾ ਦਿੱਤਾ ਮਾਇਆ ਲਈ, ਜੇ ਕੋਲੋਂ ਵੀ ਕੁਝ ਹੋਰ ਉਹਦੀ ਗਰੀਬੀ ਵੇਖ ਕੇ ਤੇ ਕਰ ਦਈ, ਕਦੀ ਸਮਾਨ ਘਟੇਗਾ ਨਹੀਂ, ਗੁਰੂ ਨਾਨਕ ਵਰਤੇ। ਕਿਸੇ ਦੀ ਬੱਚੀ ਦੀ ਸ਼ਾਦੀ ਹੈ, ਬਹੁਤ ਲੋੜਵੰਦ, ਜਿੰਨੀ ਕੁ ਸੇਵਾ ਹੋ ਸਕੀ ਕਰਦੀ। ਆ ਤੇਰਾ ਤੇਰਾ ਬੇਬੇ ਨਾਨਕੀ ਦਾ
ਬੇੜਾ ਜਿੱਥੇ ਤੋਲੇ ਤੇਰਾ ਤੇਰਾ, ਬੇਬੇ ਨਾਨਕੀ ਦਾ ਬੇੜਾ ਜਿੱਥੇ ਤੋਲੇ ਤੇਰਾ ਤੇਰਾ।
ਓ ਜੀ ਬੇਬੇ ਨਾਨਕੀ
ਦਾ ਬੇੜਾ ਜਿੱਥੇ ਤੋਲੇ ਤੇਰਾ ਤੇਰਾ, ਬੇਬੇ ਨਾਨਕੀ ਦਾ ਬੇੜਾ ਜਿੱਥੇ ਤੋਲੇ ਤੇਰਾ ਤੇਰਾ।
ਕੋਈ ਪ੍ਰਮਾਣ ਯਾਦ ਆਵੇ ਤੇ ਦੇਣਾ ਜੀ ਤੇਰਾ ਤੇਰਾ। ਬਈ ਕੰਜੂਸੀ ਨਹੀਂ।
ਲਾਲ ਜਵੇਹਰ ਪਰੇ ਭੰਡਾਰ, ਤੋਟ ਨ ਆਵੇ ਜਪ ਨਿਰੰਕਾਰ।
ਖਾਵੇ ਖਰਚੇ ਰਲ ਮਿਲ ਭਾਈ, ਓ ਰਲ ਮਿਲ ਭਾਈ, ਤੋਟ ਨਾ ਆਵੇ ਬਸ ਬੇਬੇ ਨਾਨਕੀ ਦਾ।
ਜਿੱਥੇ ਤੋਲੇ ਤੇਰਾ ਤੇਰਾ, ਬੇਬੇ ਨਾਨਕੀ ਦਾ ਬੇੜਾ ਜਿੱਥੇ ਤੋਲੇ ਤੇਰਾ ਤੇਰਾ।
ਇੱਕ ਬੜੀ ਸੋਹਣੀ ਮੈਂ ਉਹ ਰਸਾਲੇ 'ਚ ਨਾ ਬੜੀ ਤੇਰਾਂ ਤੇਰਾਂ ਹੁੰਦਾ ਕੀ ਆ, ਸੁਣੋ। ਇੱਕ ਫਰੂਟ ਦੀ ਰੇਹੜੀ ਵਾਲਾ ਸੀ, ਸੰਤਰੇ ਕੇਲੇ ਸੇਬ ਲਾਏ ਉਹਨੇ, ਤੇ ਕਾਰ ਤੋਂ ਉਤਰਿਆ ਕੋਈ, ਕਿੰਨੇ ਦੇ ਦਰਜਨ ਸੰਤਰੇ? ਕਹਿੰਦਾ ਜੀ ਪੰਜਾਹ ਰੁਪਏ ਦੇ ਦਰਜਨ। ਸੇਬ ਕਿੰਨੇ ਦੇ ਕਿਲੋ ਜੀ? ਪੰਜਾਹ ਰੁਪਏ ਦੇ ਕਿਲੋ। ਮਿਸਾਲ ਹੈ। ਕੇਲੇ ਕਿੰਨੇ ਦੇ ਦਰਜਨ ਜੀ? ਚਾਲੀ ਰੁਪਏ ਦੇ। ਉਹ ਕਹਿੰਦਾ ਕਿਲੋ ਕਿਲੋ ਪਾ ਦੇ, ਉਹ ਦਰਜਨ ਉਹ ਪਾ ਦੇ। ਪਾ ਤੇ ਪੈਸੇ ਲੈ ਰਿਹਾ। ਸ਼ਾਹੂਕਾਰ ਦਾ ਕੋਈ ਮਿੱਤਰ ਆ ਗਿਆ, ਉਹਨਾਂ ਨਾਲ ਗੱਲ ਹੀ ਲੱਗ ਪਈ। ਤੇ ਕਹਿੰਦੇ ਸਾਹਮਣੇ ਘਰ ਚੋਂ ਇੱਕ ਉਸ ਘਰ ਵਿੱਚ ਬਰਤਨ ਮਾਂਜਣ ਵਾਲੀ ਨਿਕਲੀ, ਕੱਪੜੇ ਧੋਣ ਵਾਲੀ ਮਾਈ ਬਜ਼ੁਰਗ। ਕਹਿੰਦੀ ਬੇਟਾ ਸੰਤਰੇ ਕਿੰਨੇ ਦੇ ਦਰਜਨ? ਆ ਤੇਰਾਂ ਤੇਰਾਂ ਜੀ। ਪਤਾ ਹੈ ਇਹ ਪੰਜ ਸੱਤ ਸੌ ਹੀ ਲੈਣ ਵਾਲੀ। ਕਹਿੰਦਾ ਮਾਤਾ ਤੀਹ ਰੁਪਏ ਦਰਜਨ। ਬੇਟਾ ਸੇਬ ਕਿੰਨੇ ਦੇ ਕਿਲੋ? ਮਾਤਾ ਤੀਹ ਰੁਪਏ। ਬੇਟਾ ਕੇਲੇ ਆ, ਚੱਲ ਅੱਜ ਇੱਕ ਚੀਜ਼ ਪਾ ਦੇ, ਇੱਕ ਕੱਲ ਲੈ ਜਾਵਾਂਗੇ। ਆ ਛੇ ਦਾਣੇ ਪਾ ਦੇ, ਪੰਦਰਾਂ ਰੁਪਏ ਲੈ ਲੈ। ਉਹ ਸ਼ਾਹੂਕਾਰ ਨੂੰ ਗੁੱਸਾ ਚੜ ਗਿਆ, ਉਹ ਸੁਣ ਲਿਆ ਸਾਥੀ ਨਾਲ ਗੱਲਾਂ ਕਰਦੇ। ਕਹਿੰਦਾ ਮੈਨੂੰ ਪੰਜਾਹ ਉਹਨੂੰ ਤੀਹ, ਹੱਕ ਸੱਤ। ਮੈਨੂੰ ਪੰਜਾਹ ਰੁਪਏ ਕਿਲੋ ਉਹਨੂੰ ਤੀਹ, ਮੈਨੂੰ ਪੰਜਾਹ ਰੁਪਏ ਦਰਜਨ ਉਹਨੂੰ ਤੀਹ। ਆ ਕੀ?
ਉਹ ਕਹਿਣ ਲੱਗਾ, ਇਹ ਇਹ ਰੇਹੜੀ ਉਹਦੀ ਏ, ਮੈਂ ਸਿੱਖ ਬਾਬੇ ਨਾਨਕ ਦਾ ਵਾਂ, ਮੈਨੂੰ ਪਤਾ ਹੈ ਐਸ ਮਾਈ ਦਾ ਵੀ ਦਿਲ ਕਰਦਾ ਵੀ ਆਪਣੇ ਬੱਚੇ ਜਾਂ ਪਰਿਵਾਰ ਲਈ ਕੁਝ ਲੈ ਜਾਂ, ਪਰ ਜੇ ਮੈਂ ਇਹਨੂੰ ਪੰਜਾਹ ਕਹਿ ਨੇ ਲੈਣਾ ਹੀ ਨਹੀਂ, ਔਰ ਮੈਂ ਤੀਹ ਚ ਖੱਟਿਆ ਨਹੀਂ, ਕੁਝ ਘਾਟਾ ਹੀ ਪਾਇਆ। ਆ ਤੇਰਾ ਤੇਰਾ ਦਰਦ ਰੱਖਣਾ। ਜੇ ਕੋਈ ਲੋੜਵੰਦ ਹੋ ਆ ਗਿਆ ਤੇ ਉਹਨੇ ਇੱਕ ਗੱਲ ਕਹੀ, ਜਕਾਰਾ ਬੁਲਾਇਓ। ਸ਼ਾਹੂਕਾਰ ਨੂੰ ਕਹਿੰਦਾ ਵੀ ਮੈਂ ਕੋਈ ਇਹ ਨਹੀਂ ਤੇਰੇ ਕੋਲ ਵੱਧ ਕਮਾਇਆ, ਉੱਥੇ ਮੈਂ ਪੱਲਿਓ ਪਾਏ, ਪਰ ਮੈਂ ਮਾਈ ਨੂੰ ਨਹੀਂ ਕਦੀ ਕਿਹਾ ਮੈਂ ਪੱਲਿਓ ਪਾਇਆ। ਇਹ ਰੋਜ਼ ਨਿਕਲਦੀ ਹੈ, ਮੈਨੂੰ ਪਤਾ ਮੇਡ ਹੈ, ਕੰਮ ਕਰਨ ਵਾਲੀ ਹੈ, ਸਫਾਈਆਂ ਕੱਪੜੇ ਧੋਣ ਵਾਲੀ ਹੈ। ਤੇ ਕਹਿੰਦਾ ਉਹ ਰੇਹੜੀ ਵਾਲਾ, ਮੈਂ ਗੁਰੂ ਨਾਨਕ ਦਾ ਸਿੱਖ, ਕਹਿੰਦਾ ਫਿਰ ਸ਼ਾਹੂਕਾਰ ਇੱਕ ਗੱਲ ਦੱਸਾਂ। ਉਹ ਕਹਿੰਦਾ ਫਿਰ ਇਹ ਕਿਉਂ ਇਹਨੂੰ ਰੋਜ਼ ਸਸਤਾ ਦੇਣਾ? ਕਹਿੰਦੇ ਤੈਨੂੰ ਇੱਕ ਗੱਲ ਦੱਸਾਂ, ਜਦੋਂ ਇਹ ਮੇਰੇ ਕੋਲ ਭਾਵੇਂ ਪੰਦਰਾਂ ਰੁਪਏ, ਵੀਹ ਰੁਪਏ, ਦਸ ਰੁਪਏ ਦਾ ਸੌਦਾ ਲੈ ਜਾਂਦੀ ਹੈ, ਦੇਣਾ ਮੈਂ ਘਾਟਾ ਪਾ ਕੇ ਸਸਤਾ, ਮੈਨੂੰ ਪਤਾ ਹੈ ਇੱਕ ਹੱਥੀਂ ਕੰਮ ਕਰਨ ਵਾਲੀ ਮਿਹਨਤ ਮਾਈ ਹੈ। ਕਹਿੰਦਾ ਜਦੋਂ ਇਹਨੂੰ ਮੈਂ ਸੌਦਾ ਦੇਣਾ, ਉਸ ਤੋਂ ਇੱਕ ਘੰਟੇ ਬਾਅਦ ਮੇਰੀ ਸਾਰੀ ਰੇਹੜੀ ਵਿਹਲੀ ਹੋ ਜਾਂਦੀ ਹੈ, ਗੁਰੂ ਨਾਨਕ ਵਰਤ ਜਾਂਦਾ। ਇਹ ਸੱਚਾਈ ਹੈ। ਇਹ ਮੈਂ ਤਾਂ ਤੁਹਾਨੂੰ ਸੁਣਾਈ ਆ, ਤੇਰਾ ਤੇਰਾ ਆ, ਤੇਰਾ ਤੇਰਾ। ਇੰਨਾ ਕੁ ਦਿਮਾਗ ਰੱਖ, ਜਿੱਥੇ ਲੋੜ ਜਾਵੇ। ਬੇਬੇ ਨਾਨਕੀ ਦਾ
ਜਿੱਥੇ ਤੋਲੇ ਤੇਰਾ ਤੇਰਾ, ਬੇਬੇ ਨਾਨਕੀ ਦਾ ਬੇੜਾ, ਜਿੱਥੇ ਤੋਲੇ ਤੇਰਾ ਤੇਰਾ,
ਬੇਬੇ ਨਾਨਕੀ। ਚਾਲੀ ਗੰਜ ਜੋੜੇ ਨਾ ਰੱਖਿਓ ਇਮਾਨ, ਆ ਨਾ ਬਣਿਓ। ਦੇਖੋ ਰੇ ਕਾਰੂ, ਕਾਰੂ ਬਾਦਸ਼ਾਹ ਬਾਬੇ ਨਾਨਕ। ਗੰਜ ਪਤਾ ਕਿੰਨਾ ਹੁੰਦਾ ਜੀ? ਇੱਕ ਤੀਰ ਸੱਜੇ ਚਲਾਓ, ਇੱਕ ਖੱਬੇ, ਇੱਕ ਇੱਧਰ, ਇੱਕ ਇੱਧਰ, ਜਿੱਥੇ ਜਿੱਥੇ ਤੀਰ ਪਹੁੰਚ ਜਾਣ ਓਨੇ ਹਿੱਸੇ ਨੂੰ ਗੰਜ ਕਹਿੰਦੇ ਆ। ਇੰਨੀ ਮਾਇਆ ਕਾਰੂ ਕੋਲ, ਤੇਰਾਂ ਤੇਰਾਂ ਨਹੀਂ ਹੈਗਾ। ਚਾਲੀ ਗੰਜ ਜੋੜੇ ਨਸੀਹਤ ਨਾਮਾ ਨਾ ਰੱਖਿਓ ਇਮਾਨ, ਦੇਖੋ ਰੇ ਕਾਰੂ ਜੋ ਹੋਤਾ ਪਰੇਸ਼ਾਨ। ਉਦੋਂ ਰਿਵਾਜ ਹੁੰਦਾ ਸੀ ਕਬਰ ਵਿੱਚ ਮੁੜਦਾ ਪਾਣਾ ਤੇ ਮੁੜਦੇ ਦੇ ਮੂੰਹ 'ਚ ਰੁਪਈਆ ਪਾਉਂਦੇ ਸੀ ਚਾਂਦੀ ਦਾ। ਚਾਲੀ ਗੰਜ ਤੋਂ ਬਾਅਦ ਵੀ ਲਾਲਚ ਨਹੀਂ ਮੁੱਕਿਆ, ਸਾਰੀਆਂ ਕਬਰਾਂ ਪਟਵਾਤੀਆਂ। ਮਾਇਆ ਮਾਇਆ ਮਾਇਆ। ਆ ਜੇ ਤ੍ਰਿਸ਼ਨਾ ਦਾ ਬੱਧਾ। ਤੇਰਾਂ ਤੇਰਾਂ ਕੀ ਏ, ਸੁਣ ਰਹੇ ਹੋ? ਚਲੋ, ਚਾਲੀ ਗੰਜ ਜੋੜੇ ਨਾ ਰੱਖਿਓ ਇਮਾਨ, ਦੇਖੋ ਰੇ ਕਾਰੂ ਜੋ ਹੋਤਾ ਪਰੇਸ਼ਾਨ। ਅਗਲੀ ਅਗਲੀ ਲਾਈਨ ਸੁਣਿਓ। ਦਮੜਾ ਤਿਸੀ ਕਾ, ਹਾਏ ਹਾਏ, ਦਮੜਾ ਤਿਸੀ ਕਾ ਜੋ ਖਰਚੇ ਅਰ ਖਾਏ, ਉਹ ਦੇਵੇ ਦਿਲਾਵੇ ਰਜਾਏ ਖੁਦਾਏ। ਜਦੋਂ ਇੰਜ ਵੰਡਦਾ ਤੇਰੇ ਗੱਲੇ ਤੇ ਖੁਦਾ ਰੀਝਦਾ ਏ, ਤੇਰੀ ਰੇੜੀ ਤੇ ਤੇਰੀ ਦੁਕਾਨ ਤੇ ਖੁਦਾ ਰੀਝ, ਦੇਵੇ ਦਿਲਾਵੇ। ਦਮੜਾ ਤਿਸੀ ਕਾ ਜੋ ਖਰਚੇ ਅਰ ਖਾਏ, ਦੇਵੇ ਦਿਲਾਵੇ ਰਜਾਏ ਬੇਬੇ ਨਾਨਕੀ ਦਾ।
ਜਿੱਥੇ ਤੋਲੇ ਤੇਰਾ ਤੇਰਾ, ਬੇਬੇ ਨਾਨਕੀ ਦਾ ਬੇੜਾ ਜਿੱਥੇ ਤੋਲੇ ਤੇਰਾ ਤੇਰਾ।
ਆਹਾ, ਥੋੜਾ ਜਾਪ ਕਰ ਲਓ। ਵਾਹ ਵਾਹ।
ਵਾਹਿਗੁਰੂ ਗੁਰੂ ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ।
ਬੇਬੇ ਨਾਨਕੀ ਦਾ ਵੇੜਾ ਜਿੱਥੇ ਤੋਲੇ
ਤੇਰਾ ਤੇਰਾ, ਬੇਬੇ ਨਾਨਕੀ ਦਾ ਵੇੜਾ ਜਿੱਥੇ ਤੋਲੇ ਤੇਰਾ ਤੇਰਾ।